ਬਈ ਅੱਜ ਹੈਗਾ ਆਪਣਾ ਲਾਸਟ ਪੇਪਰ ਤੇ ਆਪਾਂ ਪੜ੍ਹਦੇ ਆ ਇੱਥੇ ਡਰੱਗ ਅਬਿਊਜ਼ ਦਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ, ਡਰੱਗ ਅਬਿਊਜ਼ ਦੀ ਜਿਹੜੀ ਪ੍ਰੋਬਲਮ ਆ ਉਹ ਬਹੁਤ ਜ਼ਿਆਦਾ ਵੱਡੀ ਆ। ਪੰਜਾਬ ਦੇ ਵਿੱਚ ਨਾ ਨਸ਼ੇ ਬਹੁਤ ਜ਼ਿਆਦਾ ਫੈਲ ਚੁੱਕੇ ਨੇ। ਕਿਹਾ ਜਾਂਦਾ ਗਾ ਕਿ 10 ਦੇ ਵਿੱਚੋਂ 7 ਨੌਜਵਾਨ ਪੰਜਾਬ ਦੇ ਵਿੱਚ ਨਸ਼ੇ ਕਰਦੇ ਨੇ।
ਅੱਛਾ ਬਾਈ, ਇੰਨਾ ਮਾੜਾ ਹਾਲ ਹੋ ਗਿਆ ਆਪਣੇ ਪੰਜਾਬ ਦਾ?
ਹੋਰ ਬਈ, ਪੰਜਾਬ ਦਾ ਤਾਂ ਇੰਨਾ ਮਾੜਾ ਹਾਲ ਹੋ ਗਿਆ। ਹੁਣ ਇਹਨਾਂ ਨੂੰ ਵੇਖ ਲਓ ਕਿਵੇਂ ਡਿੱਗਦੇ ਫਿਰਦੇ ਨੇ।
ਜੱਸੇ ਓਏ, ਓ ਜੱਸੇ, ਇੱਧਰ ਆ। ਇਹਦੇ ਪੜਾਕੂ ਦਾ ਨਾ ਆਪ ਕੁਝ ਬਣਿਆ ਨਾ ਤੇਰਾ ਬਣਨ ਦੇਣਾ ਇਹਨੇ। ਆ ਜਾ, ਤੈਨੂੰ ਮਾਲ ਪਤਾ ਛਕਾਈਏ, ਨਾਲੇ ਸਵਰਗਾਂ 'ਚ ਲੈ ਕੇ ਜਾਈਏ। ਲੋਕ ਤਾਂ ਮਰ ਕੇ ਜਾਂਦੇ ਨੇ ਮਿੱਤਰਾ, ਆ ਜਾ ਤੈਨੂੰ ਜਿਉਂਦੇ ਜੀ ਬਚਾਈਏ। ਉੱਠ ਆ।
ਚੰਗਾ ਬਾਈ, ਮੈਂ ਚੱਲਦਾ, ਉਹ ਬੁਲਾਈ ਜਾਂਦੇ।
ਨਾ ਨਾ ਜੱਸੇ, ਤੂੰ ਉਹਨਾਂ ਕੋਲ ਕੀ ਕਰਨਾ ਯਾਰ, ਉਹ ਤਾਂ ਨਸ਼ੇੜੀ ਨੇ, ਸਾਰਾ ਦਿਨ ਇੱਥੇ ਬੈਠੇ ਰਹਿੰਦੇ ਨੇ, ਪਤਾ ਨਹੀਂ ਕੀ ਖਾਂਦੇ ਨੇ ਕੀ ਪੀਂਦੇ ਨੇ, ਨਾਲੇ ਤਾਂ ਟੀਚਰਸ ਤੋਂ ਗਾਲਾਂ ਖਾਂਦੇ ਨੇ, ਨਾਲੇ ਕੁੜੀਆਂ ਤੋਂ ਗਾਲਾਂ ਖਾਂਦੇ ਨੇ। ਨਾ ਨਾ ਬਾਈ, ਆਪਾਂ ਉਹਨਾਂ ਕੋਲ ਨਹੀਂ ਜਾਣਾ, ਆਪਾਂ ਪੜ੍ਹ ਕੇ ਨੌਕਰੀ ਲੱਗਣਾ ਗਾ, ਮਾਂ-ਬਾਪ ਦਾ ਨਾਮ ਚਮਕਾਉਣਾ ਗਾ।
ਲੈ ਦੇਖੀ ਭੈਣੇ, ਅਮਰੀਅਲ ਜੀ ਸਾਰਾ ਦਿਨ ਕੰਮ ਕਰੀ ਜਾਂਦੀ।
ਨੀ ਹੋਰ ਨੀ, ਨਾਲੇ ਤੇ ਮੁੰਡਾ ਵੀ ਪੜ੍ਹਦਾ ਰਹਿੰਦਾ ਸਾਰਾ ਦਿਨ, ਨਾਲੇ ਕੁੜੀ, ਤੇ ਨਾਲੇ ਸਾਰਾ ਦਿਨ ਸਾਰਾ ਕੰਮ ਵੀ ਕਰਦੇ ਨੇ।
ਚੱਲ ਭੈਣੇ, ਇਹਨਾਂ ਦੀ ਸਾਰ ਲੈ ਕੇ ਆਉਂਦੇ ਆ।
ਨੀ ਹੋਰ ਨੀ। ਹੋਰ ਭੈਣੇ, ਠੀਕ ਆ?
ਪੁੱਛ ਨਾ ਭੈਣੇ।
ਬਾਹਲਾ ਢਿੱਲੀ ਜਿਹੀ ਲੱਗਦੀ ਐ।
ਮੇਰੇ ਤਾਂ ਗੋਡੇ ਜਮੀ ਜਵਾਬ ਦੇ ਗਏ। ਜੇ ਬੈਠ ਜਾਂ ਤਾਂ ਉੱਠਿਆ ਨਹੀਂ ਜਾਂਦਾ, ਜੇ ਖੜ ਜਾਂ ਤਾਂ ਬੈਠਿਆ ਨਹੀਂ ਜਾਂਦਾ। ਆਏ। ਮੈਂ ਸੋਚਿਆ ਜਵਾਕੜੀ ਨਾਲ ਪੂਰਾ ਕੰਮ ਹੀ ਕਰਾ ਦਾਂ, ਵਿਚਾਰੀ ਸਾਰਾ ਦਿਨ ਕੰਮ 'ਚ ਲੱਗੀ ਰਹਿੰਦੀ ਆ। ਬੈਠ ਜਾ ਭੈਣੇ।
ਨੀ ਭੈਣੇ, ਜੇ ਤੂੰ ਮੇਰੀ ਮੰਨੇ, ਆਪਦੇ ਪੁੱਤ ਦਾ ਵਿਆਹ ਕਰ ਦੇ, ਦੋਵੇਂ ਮਾਵਾਂ ਧੀਆਂ ਸੁਖਾਲੀਆਂ ਹੋ ਜਾਣਗੀਆਂ।
ਨਾ ਨੀ ਭੈਣੇ, ਮੇਰਾ ਪੁੱਤ ਤਾਂ ਪਹਿਲਾਂ ਪੜ੍ਹ ਲਿਖ ਕੇ ਵੱਡਾ ਅਫਸਰ ਬਣੂਗਾ, ਫੇਰ ਸੋਚਾਂਗੇ ਵਿਆਹ ਦਾ ਤਾਂ।
ਲੈ, ਬਥੇਰੇ ਫਿਰਦੇ ਨੇ ਵਿਹਲੇ ਪੜ੍ਹੇ ਲਿਖੇ, ਤੂੰ ਆਪਦੇ ਪੁੱਤ ਨੂੰ ਦਿਹਾੜੀ ਦੱਪੇ ਤੋਰਿਆ ਕਰ।
ਨਾ ਨੀ ਭੈਣੇ, ਰਾਜਵੀਰ ਦੇ ਪਾਪੇ ਦੀ ਸਾਰੀ ਉਮਰ ਲੰਘ ਗਈ ਦਿਹਾੜੀ ਕਰਦਿਆਂ ਦੀ। ਅਸੀਂ ਤਾਂ ਇਸ ਪਾਸੇ ਆਪਦੇ ਪੁੱਤ ਨੂੰ ਤੋਰਨਾ ਹੀ ਨਹੀਂ, ਚਾਹੇ ਕੁਛ ਹੋ ਜੇ।
ਚੱਲ ਚੰਗਾ ਨੀ ਭੈਣੇ, ਅਸੀਂ ਤਾਂ ਲੰਘੀਆਂ ਜਾਂਦੀਆਂ ਸੀ।
ਆਹੋ, ਸੋਚਿਆ ਤੇਰਾ ਹਾਲ ਚਾਲ ਹੀ ਪੁੱਛ ਲਈਏ।
ਵੇਖਾਂਗੇ ਜਦੋਂ ਬਣੂਗਾ ਵੱਡਾ ਅਫਸਰ।
ਆਹੋ।
ਪ੍ਰੀਤ, ਮੈਨੂੰ ਪਾਣੀ ਲਿਆ ਕੇ ਦੇਵੀਂ?
ਹਾਂ ਵੀਰੇ। ਲਿਆਈ। ਲੈ ਵੀਰੇ।
ਆਹ ਕੀ ਕਹਿੰਦੀਆਂ ਸੀ?
ਐਵੇਂ ਹੀ ਭਕਾਈ ਮਾਰੀ ਜਾਂਦੀਆਂ ਵੀਰੇ ਇਹ ਤਾਂ। ਆਖੇ ਕਹਿੰਦੇ ਤੇਰਾ ਵਿਆਹ ਕਰ ਦਈਏ। ਐਵੇਂ ਕਿਵੇਂ ਕਰ ਦਈਏ ਵਿਆਹ ਤੇਰਾ? ਹਲੇ ਤਾਂ ਤੂੰ ਅਫਸਰ ਲੱਗੂਗਾ। ਵੀਰੇ, ਜਦੋਂ ਤੂੰ ਅਫਸਰ ਲੱਗਿਆ ਨਾ, ਤੇ ਪਹਿਲਾਂ ਆਪਾਂ ਬੇਬੇ ਦੇ ਗੋਡਿਆਂ ਦਾ ਇਲਾਜ ਕਰਾਉਣਾ ਵੀਰੇ, ਤੇ ਫਿਰ ਨਾ ਆਪਣਾ ਘਰ ਪੱਕਾ ਕਰਾਵਾਂਗੇ।
ਤੂੰ ਫਿਕਰ ਨਾ ਕਰ ਪ੍ਰੀਤ, ਆਪਾਂ ਬੇਬੇ ਦੇ ਗੋਡਿਆਂ ਦਾ ਇਲਾਜ ਵੀ ਕਰਾ ਲਾਂਗੇ ਤੇ ਇਸ ਘਰ ਨੂੰ ਵੀ ਪੱਕਾ ਕਰਵਾ ਲਾਂਗੇ।
ਤੇ ਨਾਲੇ ਨਾ ਵੀਰੇ, ਫਿਰ ਨਾ ਮੈਂ ਸੋਹਣੇ ਸੋਹਣੇ ਸੂਟ ਪਾਇਆ ਕਰੂੰਗੀ, ਜਿਵੇਂ ਨਾ ਉਹ ਲੰਬੜਦਾਰਾਂ ਦੀ ਧੀ ਪਾਉਂਦੀ ਹੈ।
ਪ੍ਰੀਤ, ਓਏ ਪ੍ਰੀਤ, ਪ੍ਰੀਤ, ਕਿੱਧਰ ਖੋ ਗਈ?
ਕਿਤੇ ਨਹੀਂ ਵੀਰੇ।
ਮੈਨੂੰ ਰੋਟੀ ਤਾਂ ਲਿਆ ਦੇ।
ਹਾਂ, ਬਣੀ ਪਈ ਆ, ਮੈਂ ਹੁਣੇ ਲੈ ਕੇ ਆਈ। ਨਾਲੇ ਨਾ ਮੈਨੂੰ ਕਾਲਜ ਜਾਣਾ ਬਾਅਦ ਚ।
ਠੀਕ ਆ, ਪਹਿਲਾਂ ਮੈਨੂੰ ਰੋਟੀ ਦੇ ਜਾ, ਬਾਅਦ ਚੋਂ ਕਾਲਜ ਚਲੀ ਜਾਵੀਂ।
ਹਾਂ, ਮੈਂ ਲੈ ਕੇ ਆਈ।
ਠੀਕ ਆ। ਮਾਂ, ਦੇਖ, ਮੇਰਾ ਪੇਪਰ ਕਲੀਅਰ ਹੋ ਗਿਆ।
ਸੱਚੀ ਵੀਰੇ?
ਹਾਂ ਭੈਣੇ, ਮੇਰਾ ਪੇਪਰ ਕਲੀਅਰ ਹੋ ਗਿਆ, ਆਹ ਵੇਖ।
ਵਾਹਿਗੁਰੂ ਨੇ ਸੁਣ ਲਈ ਵੀਰੇ ਸਾਡੀ।
ਹਾਂ ਮਾਂ, ਹੁਣ ਨਾ ਤੂੰ ਰੋ, ਹੁਣ ਤਾਂ ਮੇਰਾ ਪੇਪਰ ਕਲੀਅਰ ਹੋ ਗਿਆ, ਹੁਣ ਤਾਂ ਆਪਣੇ ਦਿਨ ਬਦਲ ਜਾਣਗੇ।
ਵਧਾਈਆਂ ਪੁੱਤ, ਵਧਾਈਆਂ, ਵਧਾਈਆਂ ਪੁੱਤ ਤੈਨੂੰ ਵੀ।
ਨਹੀਂ, ਆਹ ਕਾਹਦੀ ਵਧਾਈਆਂ ਵਧਾਈਆਂ ਕਰੀ ਜਾਂਦੀਆਂ ਨੇ?
ਆਜਾ ਭੈਣੇ, ਦੇਖ ਕੇ।
ਆਹੋ, ਚੱਲ। ਵਧਾਈਆਂ ਨੀ ਭੈਣੇ, ਵਧਾਈਆਂ ਤੈਨੂੰ। ਪਰ ਤੂੰ ਵਧਾਈਆਂ ਦਈ ਕਾਹਦੇ ਨਾਂ ਦੀ ਜਾਨੀ ਐ?
ਮੇਰੇ ਵੀਰਾ, ਪੇਪਰ ਕਲੀਅਰ ਹੋ ਗਿਆ।
ਹੈਂ?
ਹਾਂ।
ਲੈ, ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਸਾਡਾ ਰਾਜਵੀਰ ਵੱਡਾ ਅਫਸਰ ਬਣੂਗਾ।
ਆਹੋ, ਆਪਣਾ ਰਾਜਵੀਰ ਤਾਂ ਹੈ ਹੀ ਬਾਹਲਾ ਕਾਬਲ।
ਧੰਨਵਾਦ ਤਾਈ, ਧੰਨਵਾਦ। ਤੁਸੀਂ ਵੀ ਬਹੁਤ ਸਾਥ ਦਿੱਤਾ ਤਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਆਹੋ ਪੁੱਤ।
ਵੀਰੇ, ਮੈਂ ਸਾਰਿਆਂ ਨੂੰ ਚਿੰਨੀ ਵੰਡ ਕੇ ਆਵਾਂ?
ਹਾਂ ਪੁੱਤ, ਹਾਂ।
ਹਾਂ।
ਬਹਿ ਜਾ ਭੈਣੇ। ਪਰਮਾਤਮਾ ਨੇ ਸੁਣ ਲਈ ਸਾਡੀ ਤਾਂ, ਰਾਜਵੀਰ ਦੀ ਮਿਹਨਤ ਪੱਲੇ ਪੈ ਗਈ।
ਰਾਜਵੀਰ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਤੂੰ ਹੀ ਮੇਰੇ ਜੀਣ ਦਾ ਸਹਾਰਾ ਹੈ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ।
ਮੈਂ ਵੀ ਰੁਪਿੰਦਰ ਤੈਨੂੰ ਬਹੁਤ ਪਿਆਰ ਕਰਦਾ ਗਾ।
ਰਾਜਵੀਰ, ਉਹ ਕਿੰਨੇ ਸੋਹਣੇ ਦਿਨ ਸੀ ਨਾ, ਜਦੋਂ ਆਪਾਂ ਕਾਲਜ ਪੜ੍ਹਦੇ ਹੁੰਦੇ ਸੀ।
ਹਾਂ ਬਿਲਕੁਲ, ਤੇਰੇ ਜਿੰਨੇ ਸੋਹਣੇ ਨਾ।
ਤੇ ਫਿਰ ਆਪਾਂ ਨੂੰ ਪਿਆਰ ਹੋ ਗਿਆ। ਪਿਆਰ ਜਿਹਦਾ ਮਤਲਬ ਹੀ ਰੱਬ ਸੀ ਸਾਡੇ ਲਈ।
ਪਿਆਰ ਕਰਨਾ ਕਿਹੜਾ ਕਿਤੇ ਸੌਖਾ।
ਓਹੋ ਰੁਪਿੰਦਰ, ਕੀ ਹੋਇਆ ਤੈਨੂੰ? ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਆ?
ਰਾਜਵੀਰ, ਤੈਨੂੰ ਮੇਰੇ ਘਰਦਿਆਂ ਦਾ ਪਤਾ ਹੀ ਆ ਨਾ, ਉਹ ਮੇਰੇ ਲਈ ਅਮੀਰ ਘਰ ਦਾ ਰਿਸ਼ਤਾ ਲੱਭ ਰਹੇ ਨੇ। ਤੂੰ ਜਲਦੀ ਜਲਦੀ ਸਰਕਾਰੀ ਨੌਕਰੀ ਤੇ ਲੱਗ ਜਾ ਤੇ ਫਿਰ ਸਾਡੇ ਘਰ ਰਿਸ਼ਤਾ ਭੇਜ ਦੇ।
ਰੁਪਿੰਦਰ, ਤੂੰ ਟੈਨਸ਼ਨ ਨਾ ਲੈ, ਤੈਨੂੰ ਪਤਾ ਤੇ ਹੈ ਮੇਰਾ ਸਰਕਾਰੀ ਨੌਕਰੀ ਦਾ ਪੇਪਰ ਕਲੀਅਰ ਹੋ ਗਿਆ। ਜਿਉਂ ਹੀ ਮੈਨੂੰ ਜੁਆਇਨਿੰਗ ਲੈਟਰ ਮਿਲ ਗਿਆ, ਮੈਂ ਤੁਹਾਡੇ ਘਰੇ ਰਿਸ਼ਤਾ ਭੇਜ ਦੂੰਗਾ। ਤੂੰ ਤਾਂ ਬਸ ਨਾ ਸੋਹਣੇ ਸੋਹਣੇ ਸੂਟ ਸਵਾ ਕੇ ਰੱਖ।
ਰਾਜਵੀਰ, ਤੂੰ ਮੈਨੂੰ ਉਹੀ ਸ਼ੇਰ ਸੁਣਾ ਨਾ ਜਿਹੜਾ ਅਕਸਰ ਸੁਣਾਉਂਦਾ ਹੁੰਦਾ ਸੀ।
ਅੱਛਾ, ਉਹ ਅੰਮ੍ਰਿਤਾ ਪ੍ਰੀਤਮ ਵਾਲਾ। ਅੰਮ੍ਰਿਤਾ ਪ੍ਰੀਤਮ ਕਹਿੰਦੀ ਆ ਕਿ ਤੇਰਾ ਮਿਲਣਾ ਮੇਰੇ ਲਈ ਇਸ ਤਰ੍ਹਾਂ ਦਾ ਹੁੰਦਾ ਜਿਵੇਂ ਕਿਸੇ ਨੇ ਭੁੱਖੇ ਦੇ ਹੱਥ ਤੇ ਇੱਕ ਵਕਤ ਦੀ ਰੋਜੀ ਰੱਖ ਦਿੱਤੀ ਹੋਵੇ। ਪਿਛਲੇ ਦਿਨੀ ਪੰਜਾਬ ਦੇ ਵੱਖ-ਵੱਖ ਅਦਾਰਿਆਂ ਵਿੱਚ ਜੋ ਭਰਤੀ ਕੀਤੀ ਗਈ ਸੀ, ਉਸ ਦੇ ਸੰਬੰਧੀ ਇੱਕ ਵੱਡੀ ਅਪਡੇਟ ਹੈ। ਹਾਈ ਕੋਰਟ ਨੇ ਉਹਨਾਂ ਸਾਰੀਆਂ ਭਰਤੀਆਂ ਤੇ ਰੋਕ ਲਗਾ ਦਿੱਤੀ।
ਭਵਿੱਖ ਬਣੂਗਾ ਵੱਡਾ ਅਫਸਰ। ਪਹਿਲਾਂ ਤੂੰ ਬੇਬੇ ਦੇ ਗੋਡਿਆਂ ਦਾ ਇਲਾਜ ਕਰਾ।
ਤੂੰ ਜਲਦੀ ਜਲਦੀ ਸਰਕਾਰੀ ਨੌਕਰੀ ਤੇ ਲੱਗ ਜਾ।
ਭਰਤੀਆਂ ਤੇ ਰੋਕ ਲਗਾ ਦਿੱਤੀ। ਭਰਤੀਆਂ ਤੇ ਰੋਕ ਲਗਾ ਦਿੱਤੀ।
ਇਹਦੇ ਪੜਾਕੂ ਦਾ ਨਾਮ ਗੁੱਜ ਬਣਿਆ ਨਾ ਤੇਰਾ ਬਣਨ ਦੇਣਾ ਇਹਨੇ।
ਬੇਬੇ, ਬੇਬੇ, ਲੈ ਆ ਜਾ, ਉੱਠ ਜਾ, ਕਾੜਾ ਪੀ ਲੈ। ਲੈ। ਵੇ ਰੱਬਾ, ਕੀ ਕਹਿਰ ਢਾਤਾ ਤੂੰ ਸਾਡੇ ਤੇ। ਵੀਰਾ ਪਤਾ ਨਹੀਂ ਕਿੱਥੇ ਕਮਲਾ ਹੋਈ ਫਿਰਦਾ, ਉੱਤੋਂ ਮੇਰੀ ਮਾਂ ਵੀ ਬਿਮਾਰ ਪਾਤੀ ਤੂੰ ਰੱਬਾ। ਘਰ ਦੀ ਛੱਤ ਵੀ ਡਿੱਗਣ ਨੂੰ ਪਈ ਐ। ਵੇ ਰੱਬਾ, ਕਿਉਂ ਇੰਨਾ ਕਹਿਰ ਪਾਈ ਜਾਂਦਾ ਤੂੰ ਸਾਡੇ ਤੇ? ਕੀ ਵਿਗਾੜਤਾ ਸੀ ਅਸੀਂ ਰੱਬਾ? ਹਾਏ ਵੇ, ਸਾਡੇ ਗਰੀਬਾਂ ਤੇ ਕਿਉਂ ਇੰਨਾ ਕਹਿਰ ਪਾਉਂਦਾ ਤੂੰ ਰੱਬਾ ਵੇ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਅਮਨ ਸਨੋਲੀ।
ਸਾਡੀ ਮੂਵੀ ਆ ਚੁੱਕੀ ਹੈ ਜੀ ਸੁਪਨੇ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਵੇਗੀ।
ਇਸ ਮੂਵੀ ਤੇ ਸਾਡੀ ਬਹੁਤ ਜ਼ਿਆਦਾ ਮਿਹਨਤ ਲੱਗੀ ਆ, ਸਾਰੀ ਟੀਮ ਨੇ ਦਿਨ ਰਾਤ ਕੰਮ ਕੀਤਾ ਹੈਗਾ।
ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਇਹ ਫਿਲਮ ਬਹੁਤ ਜ਼ਿਆਦਾ ਵਧੀਆ ਲੱਗੇਗੀ।
ਧੰਨਵਾਦ।
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।
ਧੰਨਵਾਦ।